ਅਲਟਰਾਸਾਊਂਡ ਦਾ ਇੰਨਾ ਬੁਰਾ ਹਾਲ ਹੈ, ਤੁਸੀਂ PGI Chandigarh ਚਲੇ ਜਾਓ, ਉੱਥੇ ਇੰਨੀ ਦਿੱਕਤ ਨਹੀਂ ਆਊਗੀ। ਮਿੰਟ ਹੈਗੇ ਆ, ਤੁਹਾਨੂੰ ਮੈਂ ਨਾਲ ਨਾਲ ਦਿਖਾ ਦੇਣਾ। 22 ਦਿਨਾਂ ਦੀ ਬਾਅਦ ਵੇਟਿੰਗ ਦਿੱਤੀ ਗਈ ਹੈ ਅਲਟਰਾਸਾਊਂਡ ਦੀ। ਇੰਨੀ ਨਾ ਤਾਂ ਚੰਡੀਗੜ੍ਹ ਦੇ ਵਿੱਚ ਇੰਨੀ ਵੇਟਿੰਗ ਦੇਖੀ ਹੈ ਮੈਂ, ਨਾ ਬਠਿੰਡੇ ਏਮਸ ਦੇ ਵਿੱਚ ਵੇਖੀ ਹੈ। ਇੰਨਾ ਬੜਾ ਹਾਲ ਹੈ। ਬਾਕੀ ਤੁਸੀਂ ਗਾਇਨੀ ਡਾਕਟਰ ਦੇਖ ਲਓ, ਕਿੰਨੇ ਲੰਬੇ ਸਮੇਂ ਤੋਂ ਭਰਤੀ ਖਾਲੀ ਹੋਈ ਹੈਗੀ ਹੈ। ਆਮ ਪਬਲਿਕ ਹੈ ਜਿਹੜੀ ਬਹੁਤ ਖੱਜਲ ਖਰਾਬ ਹੋ ਰਹੀ ਹੈ। ਮਾਨ ਸਾਹਿਬ ਹੈ ਜਿਹੜੇ ਫੋਕੇ ਬਿਆਨ ਆ ਇਹਨਾਂ ਦੇ, ਆਮ ਪਾਰਟੀ ਦੇ ਆ। ਤੁਸੀਂ ਆ ਰਿਜ਼ਲਟ ਆਈ ਗਿਆ, 13 ਚੋਂ 3 ਆਈਆਂ ਸੀਟਾਂ ਇਹ। ਜੇ ਚੰਗੇ ਅਸੀਂ ਕੰਮ ਕੀਤੇ ਹੋਣ ਤਾਂ ਰਿਜ਼ਲਟ ਸਾਹਮਣੇ ਆ। ਭਗਵੰਤ ਮਾਨ ਨੇ ਕਿਹਾ ਸੀ ਵੀ ਆਪਣੇ ਕੰਮਾਂ ਨੂੰ ਦੇਖ ਕੇ ਵੋਟ ਪਾਓ ਤੁਸੀਂ, ਤੇ ਆਹ ਨਤੀਜਾ ਤੁਹਾਡੇ ਸਾਹਮਣੇ ਹੀ ਆ, ਕਿੰਨੇ ਕੁ ਹੋ ਰਹੀ ਹੈ।
ਇਹ ਦਿੱਕਤ ਤਾਂ ਸਾਰੇ ਪੰਜਾਬ ਦੀ ਹੈਲਥ ਡਿਪਾਰਟਮੈਂਟ ਦੇ ਵਿੱਚ ਹੈਗੀ ਆ, ਕਿਉਂਕਿ ਇਹਦੀ ਜ਼ਿੰਮੇਵਾਰ ਤਾਂ ਮੇਨ ਸਰਕਾਰ ਆ। 2027 ਤੱਕ ਵੀ ਇਹਨਾਂ ਤੋਂ ਕੋਈ ਹੱਲ ਨਹੀਂ ਹੋਣਾ ਜਿਸ ਤਰੀਕੇ ਨਾਲ ਹੋ ਰਿਹਾ। ਹੈਲਥ ਨੂੰ ਲੈ ਕੇ ਸ਼ੁਰੂ ਤੋਂ ਇਹ ਹਸਪਤਾਲ ਆ ਜਿਹੜਾ ਵਿਵਾਦਾਂ 'ਚ ਰਿਹਾ। ਇਹਦੇ 'ਚ ਆਪਾਂ ਡਾਕਟਰ ਨਹੀਂ ਕਹਿ ਸਕਦੇ, ਸਰਕਾਰ ਨੇ ਕੋਈ ਵੀ ਇੱਥੇ ਪ੍ਰਬੰਧ ਹੀ ਨਹੀਂ ਕੀਤੇ ਹੋਏ ਹੈਗੇ। ਹੁਣ ਪਰਚੀਆਂ ਗਾ, ਪਰਚੀਆਂ ਦੀ ਦੁਬਾਰਾ ਤੋਂ ਦੁਬਾਰਾ ਲੋਕਾਂ ਨੂੰ ਕਹਿੰਦੇ ਪਰਚੀਆਂ, ਉਸ ਤੋਂ ਬਾਅਦ ਫੋਟੋ ਸਟੇਟਾਂ ਦੀ ਮੰਗ ਬਾਰ-ਬਾਰ ਕੀਤੀ ਜਾਂਦੀ। ਮੰਨ ਲਓ ਇੱਕ ਪੇਸ਼ੈਂਟ ਆ ਗਿਆ, ਉਹਦੇ ਨਾਲ ਕੋਈ ਵੀ ਮਰੀਜ਼ ਉਹ ਨਾਲ ਉਹਨਾਂ ਦੇ ਘਰ ਦੇ ਕੋਈ ਵੀ ਨਹੀਂ ਆਇਆ ਵਿਆ, ਉਹ ਬਾਰ-ਬਾਰ ਕਦੇ ਕਿੱਥੇ ਚਲੋ, ਕਦੇ ਕਿੱਥੇ ਜਾਓ, ਕਦੇ ਕਿੱਥੇ ਜਾਓ, ਫੋਟੋ ਸਟੇਟਾਂ ਨੂੰ ਲੈ ਕੇ, ਪਰਚੀਆਂ ਨੂੰ ਲੈ ਕੇ। ਡੇਟ ਦੇ ਵਿੱਚ ਕਈ ਵਾਰੀ ਐਂ ਕਹਿ ਰਹੇ ਹੈਗੇ, ਜਿਹੜੀ ਅਲਟਰਾਸਾਊਂਡ ਦੀ ਡੇਟ ਲਾ ਲਓ ਜਾਂ ਕੋਈ ਹੋਰ ਡਿਪਾਰਟਮੈਂਟ ਦੇ ਵਿੱਚ ਆ, ਉਹ ਡੇਟ ਅੱਗੇ ਵੀ ਪੋਸਟਪੋਨ ਕੀਤੀ ਜਾਂਦੀ ਪਈ ਹੈਗੀ ਆ। ਹੁਣ ਦੂਰੋਂ ਪਿੰਡਾਂ ਵਿੱਚ ਜਿੱਥੇ ਇੰਨੀ ਫੈਸਿਲਿਟੀਜ਼ ਹੈ ਨਹੀਂ ਗੀ, ਬੱਸਾਂ ਇੱਕ ਆਉਂਦੀਆਂ ਜਾਂ ਦੋ ਆਉਂਦੀਆਂ ਹੈਗੀਆਂ ਗਾ, ਉਹਨਾਂ ਨੂੰ ਵਾਰ-ਵਾਰ ਆਉਣ ਦੀ ਦਿੱਕਤ ਰਹੂਗੀ। ਬਾਕੀ ਵੈਸੇ ਵੀ ਜਿਹੜਾ ਇਹ ਹੋਸਪਿਟਲ ਹੈਗਾ ਕਈ ਸਾਲਾਂ ਤੋਂ ਰੈਫਰ ਸੈਂਟਰ ਹੀ ਬਣਿਆ ਹੋਇਆ ਹੈਗਾ ਗਾ। ਇਹਨੂੰ ਕੋਈ ਪਿੰਡਾਂ ਵਾਲਾ ਲਾ ਲਓ ਜਾਂ ਲੋਕਲ ਆ ਜੇ, ਕੋਈ ਵੀ ਆ ਜੇ, ਕੋਈ ਵੱਡੀ ਸਮੱਸਿਆ ਹੋਵੇ, ਛੋਟੀ ਹੋਵੇ, ਉਹਨੂੰ ਫਰੀਦਕੋਟ ਹੀ ਰੈਫਰ ਕੀਤਾ ਜਾਂਦਾ ਹੈਗਾ ਗਾ। ਐਂਬੂਲੈਂਸ ਦੀ ਵੀ ਕੋਈ ਜ਼ਿਆਦਾ ਇਹ 'ਚ ਫੈਸਿਲਿਟੀ ਹੈ ਨਹੀਂ ਗੀ ਇੱਥੇ। ਕੁੱਲ ਮਿਲਾ ਕੇ ਤਾਂ ਇਹ ਆ ਵੀ ਰੈਫਰ ਸੈਂਟਰ ਆ, ਤੇ ਇੱਥੋਂ ਦੇ MLA ਤੋਂ ਲੈ ਕੇ ਭਗਵੰਤ ਮਾਨ ਤੱਕ ਇਸ ਹੋਸਪਿਟਲ ਲਈ ਕਿਸੇ ਨੇ ਵੀ ਕੁਝ ਨਹੀਂ ਕੀਤਾ। ਤੇ ਬਾਕੀ ਆਉਣ ਵਾਲੇ ਜਿਹੜੇ ਇਲੈਕਸ਼ਨ ਹੋਏ ਸੀਗੇ ਹੁਣ ਲੋਕ ਸਭਾ ਦੇ ਵਿੱਚ, ਉੱਥੇ ਲੋਕਾਂ ਨੇ ਇਹਨੂੰ ਤਿੰਨ ਸੀਟਾਂ ਦੇ ਕੇ ਅਸੀਂ ਇਹਨਾਂ ਨੂੰ ਦੱਸਤਾ ਵੀ ਹੈਲਥ 'ਚ ਤੁਹਾਡੇ ਕੋਲੇ ਕੋਈ ਕੰਮ ਨਹੀਂ ਹੋਇਆ, ਨਾ ਹੀ ਤੁਹਾਡੇ ਤੋਂ ਕੋਈ ਐਜੂਕੇਸ਼ਨ 'ਚ ਕੰਮ ਹੋਇਆ ਹੈਗਾ ਗਾ। ਜਿਵੇਂ ਐਜੂਕੇਸ਼ਨ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਸੀਗਾ, ਤੇ ਹੈਲਥ ਨੂੰ ਲੈ ਕੇ ਤਾਂ ਇਹ ਹੋਸਪਿਟਲ ਬਿਲਕੁਲ ਜ਼ੀਰੋ ਬਣ ਚੁੱਕਾ।
ਸਿਸਟਰ ਨੂੰ ਲੈ ਕੇ ਆਏ ਸਰ ਅਸੀਂ, ਕਾਫੀ ਟਾਈਮ ਹੋ ਗਿਆ ਬੈਠੇ ਨੂੰ, 8 ਵਜੇ ਦੇ ਆਏ ਹਾਂ। ਤੇ ਕੋਈ ਆਂਦਾ ਹੈ ਪਿੱਛੋਂ, ਅਸੀਂ ਕਦੇ ਲਾਈਨ 'ਚ ਬੈਠੇ ਵੇਟ ਕਰ ਰਹੇ ਹਾਂ, ਕੋਈ ਆਉਂਦਾ ਹੈ ਉਹਨੂੰ ਅੱਗੇ ਭੇਜ ਦਿੰਦੇ ਆ, ਅਸੀਂ ਇੱਥੇ ਹੀ ਖੜੇ ਬੈਠੇ ਹਾਂ। ਉਹ ਪ੍ਰੈਗਨੈਂਟ ਆ, ਕੋਈ ਵੇਖੇ ਤਾਂ ਸਹੀ ਵੀ ਇੰਨਾ ਟਾਈਮ ਨਹੀਂ ਬੈਠ ਸਕਦਾ ਬੰਦਾ ਇੱਥੇ।
ਬਿਲਕੁਲ ਬਿਲਕੁਲ।
ਇੱਕ ਤਾਂ ਉਧਰ ਸਾਈਡ, ਚਲੋ ਇਸ ਸਾਈਡ ਦਾ ਪੱਖਾ ਹੈਗਾ, ਇੱਧਰ ਤੋਂ ਉਹ ਵੀ ਨਹੀਂ ਹੈਗਾ, ਧੁੱਪੇ ਬੈਠੇ ਹੋਏ ਆ।
ਇੱਥੇ ਅਲਟਰਾਸਾਊਂਡ ਦੇ ਜਿੱਥੇ ਹੁੰਦੀ ਹੈਗੀ, ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਮਰੀਜ਼ਾਂ ਦਾ ਵੀ ਮਤਲਬ ਕਿ ਜਿਹੜਾ ਹੈਗਾ 10-10, 15-15 ਦਿਨ ਦੀ ਤਰੀਕ ਦਿੱਤੀ ਜਾਂਦੀ ਹੈ ਜੀ ਅੱਗੇ ਇਹ।
ਐਕਚੁਅਲੀ ਇਹ ਹੈ ਵੀ ਇੱਕ ਦਿਨ 'ਚ 15 ਤੋਂ ਲੈ ਕੇ 20 ਸਕੈਨਾਂ ਤੋਂ ਵੱਧ ਜ਼ਿਆਦਾ ਪੋਸੀਬਲ ਨਹੀਂ ਹੈ ਇੱਥੇ।
ਬਿਲਕੁਲ ਜੀ।
ਅਤੇ ਕਿਉਂਕਿ ਇੱਕੋ ਹੀ ਡਾਕਟਰ ਹੈ ਜਿਹੜਾ ਸਕੈਨ ਕਰਦਾ ਹੈ। ਇਸ ਕਰਕੇ ਅਸੀਂ ਪੇਸ਼ੈਂਟ ਆਉਂਦਾ ਹੈ, ਹਰ ਕੋਈ ਲਾਭ ਲੈਣਾ ਚਾਹੁੰਦਾ ਹੈ ਕਿ ਸਿਵਲ ਹਸਪਤਾਲ ਜਿੱਥੋਂ ਸਕੈਨ ਹੋ ਰਹੀ ਹੈ, ਇਸ ਦਾ ਲਾਭ ਲਈਏ। ਉਹ ਸਕੈਨ ਪੇਸ਼ੈਂਟ ਇੰਨਾ ਜ਼ਿਆਦਾ ਹੈ ਕਿ ਅਸੀਂ ਉਹਨਾਂ ਨੂੰ ਡੇਟ 'ਤੇ ਟਾਈਮ ਦਿੰਦੇ ਹਾਂ। ਜਿਵੇਂ ਅੱਜ ਸਾਡੇ ਕੋਲ 20 ਸਕੈਨਾਂ ਪੂਰੀਆਂ ਹੋ ਗਈਆਂ, ਅਗਲੇ ਦਿਨ ਵਾਸਤੇ ਅਸੀਂ 20 ਸਕੈਨਾਂ ਚੱਕ ਲੈਂਦੇ ਹਾਂ।
ਤੁਸੀਂ।